ਤੂੰ ਧਮਕੀਆਂ ਦਿੰਦਾ ਵੀ ਮਾਰ ਦਾਂਗਾ, ਚੱਕ ਦਾਂਗਾ, ਕੋਈ ਗੱਲ ਨਹੀਂ, ਉਹ ਵੀ ਮੈਂ ਸਾਰਾ ਕੁਝ ਲਿਖ ਕੇ ਹਾਈ ਕੋਰਟ ਦੇ ਵਿੱਚ ਦਿੱਤਾ ਹੋਇਆ। ਉਹ ਕੰਮ, ਇਹ ਕੰਮ ਦੇ ਵਿੱਚ ਨਜਾਇਜ਼ ਕਬਜ਼ਿਆਂ ਦੇ ਵਿੱਚ ਕਿਹਦਾ ਕਿਹੜਾ ਕਿਹੜਾ ਉਹਦਾ ਰੋਲ ਹੈ, ਉਹ ਸਾਰਾ ਕੁਝ ਉੱਥੇ ਲਿਖ ਕੇ ਦਿੱਤਾ ਹੋਇਆ, ਕਿਹੜੇ ਕਿਹੜੇ ਮੁਲਾਜ਼ਮ ਦਾ ਕੀ ਰੋਲ ਹੈ, ਕਿਹੜੇ ਲੱਖੇ ਸਿਧਾਨੇ ਦਾ ਉਹਦੇ 'ਚ ਕੀ ਰੋਲ ਹੈ, ਤੇਰਾ ਕੀ ਰੋਲ ਹੈ, ਤੇਰੇ ਦੋਸਤਾਂ ਦਾ ਕੀ ਰੋਲ ਹੈ। ਤੇ ਤੇਰੇ ਨਾਲ ਜਿਹੜਾ ਉਹ ਆਂਦਾ ਵਾ ਮੋੜ ਮੋੜ ਕਰਕੇ, ਇੱਕ ਦਵਿੰਦਰ ਕੰਬੋਜ ਆਂਦਾ ਸੀਗਾ, ਇੱਕ ਤੇਰੇ ਨਾਲ ਗੁਰਵਿੰਦਰ ਗਿੱਲ ਆ, ਉਹ ਨਸ਼ੇੜੀ ਜਿਹਾ ਮੁੰਡਾ ਉਹ ਆਂਦਾ ਸੀਗਾ, ਉਹ ਆ ਕੇ ਸਾਨੂੰ ਧਮਕੀਆਂ ਦਿੰਦਾ। ਕੋਈ ਗੱਲ ਨਹੀਂ, ਸਾਰਿਆਂ ਦੇ ਮੈਂ ਨਾਂ ਲਿਖ ਕੇ ਦਏ ਹੋਏ ਐ, ਤੂੰ ਟੈਨਸ਼ਨ ਨਾ ਲੈ। ਜਿਹੜੇ ਨਾ ਤੇਰੇ ਚੋਰ ਚੂਰ ਜਿਹੜੇ ਤੇਰੇ ਨਾਲ ਆਂਦੇ ਆ, ਉਹ ਮੈਂ ਪਹਿਲਾਂ ਹੀ ਦਿੱਤਾ ਹੋਇਆ। ਤੇ ਜਿਹੜੀ ਤੂੰ ਕਹਿੰਦਾ ਨਾ ਵੀ ਕਿ ਹੁਣ ਮੈਂ ਐ ਕਰੂੰਗਾ, ਉਹ ਕਰੂੰਗਾ, ਤੂੰ ਜੋ ਕਰਨਾ ਕਰ। ਤੈਨੂੰ ਤਾਂ ਐ ਹੈ ਵੀ ਕਿ ਤੂੰ ਕਬਜ਼ਾ ਕਰੀ ਰੱਖੇ ਨਜਾਇਜ਼ ਤੇ ਕੋਈ ਬੰਦਾ ਤੈਨੂੰ ਕਵੇ ਵੀ ਨਾ। ਉੱਤੋਂ ਤੂੰ ਸਾਡੇ ਉਹ ਕਰ ਰਿਹਾ ਵੀ ਸਾਨੂੰ ਧਮਕੀਆਂ ਦੇ ਰਿਹਾ ਵੀ ਮੈਂ ਐ ਕਰ ਦੂੰਗਾ, ਉਹ ਕਰ ਦੂੰਗਾ, ਫਲਾਣਾ ਕਰ ਦੂੰਗਾ, ਢਮਕਾਣਾ ਕਰ ਦੂੰਗਾ। ਤੂੰ ਕਿਤੇ ਤੇਰੀ ਲੈਂਗੁਏਜ ਦੇ ਵਿੱਚ ਹੀ ਤੈਨੂੰ ਪੁੱਛਦੀ ਆ ਵੈਸੇ, ਤੇਰੀ ਤੇਰੇ ਕਿਹੜਾ ਬੁੜੇ ਦਾ ਰਾਜ ਹੈ ਫਿਰ? ਤੇ ਬਾਕੀ ਐਡਾ ਹੀ ਸਿਆਣਾ ਤੂੰ, ਐਡਾ ਹੀ ਸਿਆਣਾ, ਜਾ ਕੇ ਰਣਜੋਤ ਵੀਰੇ ਦਾ ਜਵਾਬ ਦੇ ਦੇ। ਉਹ ਤੇਰੇ ਤੋਂ ਕਦ ਦਾ ਕਹਿੰਦਾ, ਤੈਨੂੰ ਕਦ ਦਾ ਕਹਿੰਦਾ ਵੀ ਲਾਈਵ ਬੈਠ ਮੇਰੇ ਨਾਲ, ਤਾਂ ਤੂੰ ਬਾਅਦ ਚ ਬੈਠ ਜੀਂ, ਕੋਈ ਗੱਲ ਨਹੀਂ, ਮੈਂ ਕਾਗਜ਼ਾਂ ਨਾਲ ਹੀ ਸਾਰੀਆਂ ਗੱਲਾਂ ਕਰੂੰਗੀ। ਮੇਰੇ ਕੋਲ ਸਾਰੇ ਕਾਗਜ਼ ਹੈ, ਜਿੱਥੇ ਜਿੱਥੇ ਮੈਨੂੰ ਵੀਡੀਓ 'ਚ ਮੈਂ ਲਾਣਾ, ਮੈਂ ਆਪੇ ਲਾ ਦੂੰਗੀ ਕਾਗਜ਼। ਜਿਹਨੂੰ ਜਿਹਨੂੰ ਕੋਈ ਵੀ ਸਵਾਲ ਹੈ, ਉਹ ਕਾਗਜ਼ਾਂ ਨੂੰ ਫਰੋਲ ਲਿਓ। ਪਿਛਲੇ ਸਾਲ ਜਦੋਂ ਤੇਰੇ ਤੇ ਪਰਚਾ ਹੋ ਗਿਆ ਸੀ, ਉਦੋਂ ਤੋਂ ਬੜਾ ਭੱਜ ਰਿਹਾ ਸੀਗਾ ਵੀ ਮੇਰੇ ਤੇ ਸਰਕਾਰਾਂ ਨੇ ਪਰਚਾ ਕਰਾਤਾ, ਸਰਕਾਰਾਂ ਨੇ ਪਰਚਾ ਕਰਾਤਾ। ਸਰਕਾਰਾਂ ਦਾ ਕੋਈ ਰੋਲ ਨਹੀਂ ਇਹਦੇ ਵਿੱਚ। ਮੈਂ ਤਾਂ ਕਹਿੰਦੀ ਆ ਸਰਕਾਰਾਂ ਸਰਕਾਰ ਇਨਵੋਲਵ ਹੋਵੇ, ਤੇਰੇ ਨੱਥ ਪਾਵੇ। ਤੂੰ ਜਿਹੜੀਆਂ ਅਦਾਲਤਾਂ ਆਪਣੇ ਘਰਾਂ ਦੇ ਵਿੱਚ ਲਾਨਾ, ਤੈਨੂੰ ਕਿਹੜੀ ਅਥਾਰਟੀ ਆ ਲੋਕਾਂ ਦੇ ਲੋਕਾਂ ਨੂੰ ਫੋਨ ਫੋਨ ਕਰ ਕਰਕੇ ਤੂੰ ਧਮਕੀਆਂ ਦਿੰਦਾ? ਤੂੰ ਲੋਕਾਂ ਦੀ ਜ਼ਮੀਨਾਂ ਜਾ ਕੇ ਵੜਦਾ, ਤੂੰ ਲੋਕਾਂ ਦੀਆਂ ਕੁੜੀਆਂ ਦੇ ਰੇਪ ਦੇ ਤੂੰ ਉੱਥੇ ਸਮਝੌਤੇ ਕਰਾਨਾ ਵੈ, ਕੁੜੀਆਂ ਨੂੰ ਤੂੰ ਪੈਸੇ ਦੇ ਦੇ ਕੇ ਖਰੀਦਦਾ ਵੈ, ਤੂੰ ਲੋਕਾਂ ਦੀਆਂ ਕੁੜੀਆਂ ਤੋਂ ਪੁੱਛਦਾ ਤੇਰਾ ਰੇਟ ਕੀ ਹੈ, ਤੇਰੀ ਔਕਾਤ ਕੀ ਹੈ? ਤੂੰ ਭੁੱਲ ਗਿਆ ਹੈ ਉਹ ਟਾਈਮ ਜਦੋਂ ਚੱਪਲ ਵੀ ਨਹੀਂ ਸੀ ਆਂਦੀ ਤੇਰੇ ਕੋਲ ਦਸ ਰੁਪਏ ਤੇ ਤੋਂ ਚਾਹ ਦਾ ਕੱਪ ਨਹੀਂ ਲਿਆ ਜਾਂਦਾ ਸੀਗਾ। ਵੱਡਾ ਆਇਆ ਤੂੰ ਹੁਣ, ਤੂੰ ਕਹਿੰਦਾ ਮੇਰੇ ਲੈਵਲ ਦਾ ਨਹੀਂ ਬੰਦਾ ਕੋਈ। ਸਾਂਭ ਸਾਂਭ ਕੇ ਲੋਕਾਂ ਦੀਆਂ ਜ਼ਮੀਨਾਂ ਕਰ ਮਾਰ ਮਾਰ ਕੇ ਠੱਗਿਆ, ਤੂੰ ਗੱਲਾਂ ਮਾਰਦਾ ਐ। ਤੂੰ ਜਾ ਕੇ ਕਿਸੇ ਬੰਦੇ ਨਾਲ ਗੱਲ ਕਰ, ਤੇਰੇ ਨਾਲ ਰਣਜੋਤ ਵੀਰਾ ਤੇਰੇ ਨਾਲ ਕਹਿੰਦਾ ਵੀ ਮੇਰੇ ਨਾਲ ਗੱਲ ਕਰ, ਬੈਠ ਤੂੰ ਉਹਦੇ ਨਾਲ ਲਾਈਵ। ਤੂੰ ਮੈਨੂੰ ਕਹਿ ਰਿਹਾ ਸੀ ਲਾਈਵ ਬੈਠ, ਚੱਲ ਤੂੰ ਲਿਆ ਕਾਗਜ਼, ਦੱਸ ਕੇ ਕਿਹੜੇ ਹਿਸਾਬ ਨਾਲ ਤੂੰ ਬਾਈ ਕਿੱਲਿਆਂ ਤੇ ਕਬਜ਼ਾ ਕਰਕੇ ਬੈਠਾ, ਤੇਰੇ ਨਾਲ ਪਰਚੀ ਕੱਟਦੀ ਆ ਉਹਦੀ। ਦੱਸ ਕਿਹੜੇ ਅਫਸਰ ਨੇ ਤੇਰੇ ਨਾਲ ਪਰਚੀ ਕੱਟੀ ਆ? ਤਾਂ ਤੂੰ ਸਾਬਤ ਤਾਂ ਕਰ, ਉਹਦਾ ਇੱਕ ਕਾਗਜ਼ ਹੀ ਦਿਖਾ ਦੇ। ਤੈਨੂੰ ਤੈਨੂੰ ਇੰਨੀ ਵਾਰ ਕੋਰਟ ਨੇ ਕਹਿਤਾ ਵੀ ਕਿ ਤੂੰ ਨਹੀਂ ਲੀਗਲ ਗਾਰਡੀਅਨ ਬਣ ਸਕਦਾ, ਤੂੰ ਕਹਿੰਦਾ ਮੈਂ ਮਹੰਤ ਆ, ਮੇਰੇ ਭਾਂਜੇ ਨੂੰ ਮਹੰਤ ਬਣਾਤਾ ਇਹ ਉਹ। ਕਿਹੜੀ ਕੋਰਟ ਤੋਂ ਤੂੰ ਪਰਮਿਸ਼ਨ ਲਈ ਸੀਗੀ? ਤੂੰ ਇਹ ਮੂਰਖ ਲੋਕਾਂ ਨੂੰ ਮੂਰਖ ਬਣਾ ਸਕਦਾ ਆਪਣੀਆਂ ਕਹਾਣੀਆਂ ਬਣਾ ਬਣਾ ਕੇ। ਕਾਗਜ਼ ਹੈਗਾ ਕੋਈ ਲੈ ਆ। ਜਿਹੜਾ ਤੇਰੀ ਭੈਣ ਦਾ ਹਿੱਸਾ ਇੱਥੇ ਬਦਮਾਸ਼ੀਆਂ ਨਾਲ ਨਹੀਂ ਮਿਲਣਾ, ਜਾ ਕੇ ਕੋਰਟ 'ਚ ਕੇਸ ਕਰੋ ਤੇ ਉਹ ਦੇਖਾਂਗੇ ਫਿਰ ਬਾਅਦ ਦੇ ਵਿੱਚ, ਉੱਥੇ ਮੈਂ ਤੇਰੇ ਨਾਲ ਸੁਲਝੂੰਗੀ। ਦਸ ਸਾਲ ਹੋ ਗਏ ਮੈਨੂੰ ਇਹੀ ਤੇਰਾ ਬਕਵਾਸ ਸੁਣਦੇ ਨੂੰ, ਠੀਕ ਹੈ, ਤੇਰੀ ਧਮਕੀਆਂ ਸੁਣਦੇ ਨੂੰ ਦਸ ਸਾਲ ਹੋ ਗਏ। ਇੱਥੇ ਕੋਈ ਬੰਦਾ ਨਹੀਂ ਸੀ ਤੇਰੀ ਕਲਾਸ ਲਾਉਣ ਨੂੰ, ਜੇ ਕੋਈ ਹੁੰਦਾ ਨਾ ਬੰਦਾ, ਤੈਨੂੰ ਲੱਗ ਜਾਂਦਾ ਪਤਾ ਵੀ ਕਿਵੇਂ ਕਿਸੇ ਨਾਲ ਪੰਗਾ ਲਈਦਾ ਤੇ ਕਿਵੇਂ ਕਿਸੇ ਦੀ ਜ਼ਮੀਨਾਂ ਸਾਂਭੀ ਦੀਆਂ ਹੁੰਦੀਆਂ।
ਤੂੰ ਜਿਹੜਾ ਧਰਨਾ ਲਾਣਾ ਲਾ, ਮੈਨੂੰ ਦੱਸ ਕੇ ਆ ਕਿਹੜਾ ਧਰਨਾ ਕਿਹੜੇ ਦਿਨ ਤੂੰ ਲਾਣਾ। ਤੈਨੂੰ ਕੋਈ ਗੱਲ ਨਹੀਂ, ਲਵਾਉਂਦੇ ਆ ਤੇਰਾ ਧਰਨਾ ਫਿਰ। ਤੇਰੀ ਤਾਂ ਫਿਰ ਇਹ ਬਦਮਾਸ਼ੀ ਹੋਈ ਹੋਗੀ, ਜਿੱਥੇ ਮਰਜ਼ੀ ਤੂੰ ਲੋਕਾਂ ਦੇ ਘਰਾਂ 'ਚ ਵੜ ਕੇ ਕਹਿ ਦੇਂਗਾ ਮੈਨੂੰ ਅੱਧਾ ਹਿੱਸਾ ਦੇ ਦੇ, ਮੈਂ ਤੇਰੇ ਇੱਥੇ ਨਹੀਂ ਧਰਨਾ ਲਾਣਾ। ਦੂਜੀ ਗੱਲ, ਜਿਹੜੀ ਕੋਠੀ ਤੈਨੇ ਪਟਿਆਲੇ ਸਾਂਭੀ ਹੋਈ ਖਾਲਸਾ ਕਾਲਜ, ਉਹ ਵੀ ਮੇਰੀ ਮਾਂ ਦੇ ਨਾਂ ਹੈ ਅੱਧੀ। ਕੋਈ ਗੱਲ ਨਹੀਂ ਕਾਕਾ, ਹਲੇ ਤੱਕ ਤਾਂ ਅਸੀਂ ਤੈਨੂੰ ਕੁਝ ਕਿਹਾ ਨਹੀਂ ਸੀਗਾ, ਹੁਣ ਉਹ ਵੀ ਅਸੀਂ ਤੇਰੇ ਤੋਂ ਖਾਲੀ ਕਰਾਵਾਂਗੇ। ਤੈਨੂੰ ਕੀ ਲੱਗਦਾ ਵੀ ਕੋਈ ਬੋਲਦਾ ਨਹੀਂ ਹੈਗਾ, ਇਹਨਾਂ ਨੂੰ ਦਬਾ ਲਓ ਹੈ, ਕੋਈ ਉੱਥੇ ਬੰਦਾ ਨਹੀਂ ਹੈ ਜਾਂ ਕੁਝ ਨਹੀਂ ਹੈਗਾ? ਕੋਈ ਗੱਲ ਨਹੀਂ, ਤੂੰ ਜੋ ਕਰਨਾ ਕਰ। ਜਿਹੜੀਆਂ ਧਮਕੀਆਂ ਦੇਣੀਆਂ ਵੀ ਜਲੂਸ ਕੱਢਾਂਗਾ, ਤੇਰਾ ਜਲੂਸ ਹੁਣ ਨਿਕਲਣਾ ਮੈਂ। ਕੋਈ ਗੱਲ ਨਹੀਂ, ਤੇਰੇ ਏਜੰਟਸ ਨੇ ਸਾਰਾ ਕੁਝ ਮੈਨੂੰ, ਮੈਂ ਵੀ ਉਹਨਾਂ ਦੇ ਪਿੱਛੇ ਲੱਗੀ ਆ, ਉਹਨਾਂ ਨੇ ਮੈਨੂੰ ਸਾਰਾ ਕੁਝ ਦੱਸਿਆ ਵੀ ਕਿਹੜੇ ਤਰੀਕੇ ਨਾਲ ਤੂੰ ਉਹਨਾਂ ਤੋਂ ਲੈਣਾ ਪੈਸੇ ਤੇ ਕਿਹੜੇ ਤਰੀਕੇ ਨਾਲ ਫਾਈਲਾਂ ਭੇਜਦਾ ਤੂੰ ਉਹਨਾਂ ਕੋਲ, ਲੋਕਾਂ ਨੂੰ ਪਾਗਲ ਬਣਾ ਬਣਾ ਕੇ, ਤੇ ਕਿਹਦੀ ਕਿਹਦੀ ਤੂੰ ਵੀਡੀਓ ਪਾਉਂਦਾ, ਕਿਹਦੀ ਕਿਹਦੀ ਨਹੀਂ ਪਾਉਂਦਾ ਤੇ ਕਿਹਨੂੰ ਕਿਹਨੂੰ ਕਿਸ ਤਰੀਕੇ ਨਾਲ ਬਲੈਕਮੇਲ ਕਰਦਾ। ਤੇਰਾ ਤਾਂ ਇਹ ਚੰਗਾ ਧੰਦਾ ਚੱਲਿਆ ਹੋਇਆ, ਰਿਕਵਰੀ ਏਜੰਟ ਬਣਿਆ ਹੋਇਆ, ਲੋਕਾਂ ਨੂੰ ਪਾਗਲ ਬਣਾਉਣਾ। ਇੱਕ ਮੈਂ ਪੰਜਾਬ ਲਈ ਆਹ ਕਰਤਾ, ਤੈਨੂੰ ਲੱਗਦਾ ਪੰਜਾਬ ਮੇਰੇ ਸਿਰ ਤੇ ਹੀ ਖੜਿਆ? ਤੇਰੇ ਵਰਗੇ ਗੰਦ ਦੇ ਹੱਥ 'ਚ ਹਲੇ ਤਾਂ ਪਾਵਰ ਨਹੀਂ ਹੈ। ਜੇ ਤੇਰੇ ਗੰਦ ਦੇ ਹੱਥ ਦੇ ਵਿੱਚ ਪਾਵਰ ਆ ਗਈ, ਤੂੰ ਤਾਂ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਘਰਾਂ 'ਚੋਂ ਕੱਢ ਕੇ ਲੈ ਕੇ ਜਾਇਆ ਕਰੇਂਗਾ, ਜਿਹੜੇ ਤੂੰ ਇਹ ਹੀਲੇ ਕਰਦਾ ਵੈ। ਕਿੰਨੀ ਵਾਰ ਤੂੰ ਮੇਰੀ ਭੈਣ ਦੇ ਪਿੱਛੇ ਆਇਆ, ਕਿੰਨੀ ਵਾਰ ਮੇਰੇ ਪਿੱਛੇ ਆਇਆ ਤੂੰ ਆਪਣੇ ਗੁੰਡਿਆਂ ਨਾਲ। ਗੁਰਵਿੰਦਰ ਗਿੱਲ ਹੈ ਉਹ ਮੁੰਡਾ, ਉਹ ਤੇਰੇ ਨਾਲ ਮੋੜ ਹੁੰਦਾ ਉਹ ਮੁੰਡਾ, ਉਹ ਉਹ ਕਿੰਨੀ ਵਾਰ ਪਿੱਛੇ ਆਇਆ। ਦਵਿੰਦਰ ਕੰਬੋਜ ਕਿੰਨੀ ਵਾਰ ਸਾਡੇ ਪਿੱਛੇ ਆਇਆ ਗੋਲੀਆਂ ਲੈ ਲੈ ਕੇ। ਤੈਨੂੰ ਕੀ ਲੱਗਦਾ ਡਰ ਜਾਂਗੀ ਮੈਂ? ਮੈਂ ਕੋਈ ਨਹੀਂ ਡਰਦੀ ਤੇਰੇ ਤੋਂ। ਤੂੰ ਜੋ ਕਰਨਾ, ਤੈਨੂੰ ਜਿੰਨਾ ਜ਼ੋਰ ਲਾਣਾ ਲਾ। ਮੈਂ ਕਾਨੂੰਨੀ ਲੜਾਈ ਜਿਹੜੀ ਲੜ ਰਹੀ ਹਾਂ, ਮੈਂ ਲੜੂੰਗੀ, ਜਦ ਤੱਕ ਲੜਿਆ ਜਾਊਗਾ ਮੈਂ ਲੜੂੰਗੀ। ਤੂੰ ਇੰਨਾ ਹੀ ਸੱਚਾ ਹੈ, ਤੂੰ ਮੇਰੇ ਰਿਸ਼ਤੇਦਾਰਾਂ ਕੋਲ ਕੀ ਕਰਨ ਜਾਂਦਾ? ਤੂੰ ਦੂਜੇ ਦਿਨ ਪੈਰੀ ਪੈ ਜਾਂਦਾ ਉਹਨਾਂ ਦੇ ਜਾ ਕੇ ਵੀ ਮੇਰਾ ਸਮਝੌਤਾ ਕਰਾ ਦਿਓ। ਕਾਹਦਾ ਸਮਝੌਤਾ ਤੇਰੇ ਨਾਲ ਕਰ ਲਈਏ ਭਾਈ? ਅਸੀਂ ਨਹੀਂ ਕਰਨਾ। ਤੈਨੂੰ ਵੀਹ ਵਾਰ ਤੈਨੂੰ ਅਸੀਂ ਕਹਿਤਾ, ਅਸੀਂ ਨੀ ਤੇਰੇ ਨਾਲ ਸਮਝੌਤਾ ਕਰਨਾ, ਨਾ ਅਸੀਂ ਆਪਣੇ ਕੇਸ ਵਾਪਸ ਲੈਣੇ ਆ, ਨਾ ਅਸੀਂ ਤੇਰੇ ਤੋਂ ਕੋਈ ਡਰੀਏ। ਸਿੱਧੀ ਗੱਲ ਹੈ। ਬਾਕੀ ਤੂੰ ਜੋ ਕਰਨਾ ਕਰ। ਬਾਕੀ ਜਿਹੜੇ ਕਮੈਂਟ ਕਰਦੇ ਨੇ ਗਲਤ ਕੁੜੀਆਂ ਨੂੰ ਜਾਂ ਇਹ ਉਹ ਆਪਣੀ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਦੇ ਆ, ਉਹ ਜਰਾ ਕੁ ਆਪਣੀਆਂ ਮਾਵਾਂ ਭੈਣਾਂ ਵੱਲ ਦੇਖ ਲੈਣ। ਗਲਤ ਫਾਲਤੂ ਕਿਸੇ ਨੂੰ ਬੋਲਣ ਦੀ ਲੋੜ ਨਹੀਂ ਹੈ ਜਦ ਤੱਕ ਤੁਹਾਨੂੰ ਕੋਈ ਮਸਲੇ ਦਾ ਪਤਾ ਨਹੀਂ ਹੈ। ਜਿਹੜਾ ਜ਼ਿਆਦਾ ਚਮਚਾ ਉਹ ਜਾ ਕੇ ਇਹਦੇ ਤੋਂ ਕਾਗਜ਼ ਦੇਖ ਲੈ ਵੀ ਇਹਦੇ ਕੋਲ ਕੀ ਹੈ ਕੀ ਨਹੀਂ। ਇੰਨੀ ਕੀ ਮੈਂ ਇਹਦੇ ਨਾਲ ਵੀਡੀਓ ਪਾਣੀ ਸੀਗੀ। ਬਾਕੀ ਤੂੰ ਪਹਿਲਾਂ ਰਣਜੋਤ ਵੀਰੇ ਨਾਲ ਸੁਲਝ, ਉਹਦੇ ਸਵਾਲਾਂ ਦੇ ਜਵਾਬ ਦੇ। ਕੋਈ ਗੱਲ ਨਹੀਂ, ਅਸੀਂ ਸਾਰੇ ਤੇਰਾ ਸੱਚ ਤਾਂ ਕੱਢ ਹੀ ਲਿਆਵਾਂਗੇ। ਜਿਹੜਾ ਝੂਠ ਹੈ ਨਾ, ਜਿਹੜਾ ਇਹ ਨਕਾਬ ਹੈ ਜਿਹੜਾ, ਇਹ ਜ਼ਿਆਦਾ ਦੇਰ ਨਹੀਂ ਚੱਲਦਾ। ਤੇ ਤੂੰ ਬਹੁਤ ਟਾਈਮ ਦਾ ਬਹੁਤ ਗੰਦ ਪਾ ਰੱਖਿਆ। ਤੇਰੇ ਵਾਂਗ ਨਹੀਂ ਹੈਗੇ ਅਸੀਂ ਜਿਹੜੇ ਲੰਗਰਾਂ 'ਚ ਉਹ ਲਾਉਂਦੇ ਆ। ਨਾਲੇ ਤੂੰ ਕੌਣ ਹੁੰਦਾ ਸਾਨੂੰ ਸਵਾਲ ਕਰਨ ਵਾਲਾ ਵੀ ਕਿ ਤੂੰ ਕੀ ਕੀਤਾ, ਤੂੰ ਕੀ ਕੀਤਾ? ਤੂੰ ਜਾ ਕੇ ਜੇ ਜਿਹਦੀ ਅਥਾਰਟੀ ਆ ਉਹ ਕਰੇਗਾ ਨਾ ਸਵਾਲ। ਤੂੰ ਜਾ ਕੇ ਲੋਕਾਂ ਨੂੰ ਕੱਲ ਪੁੱਛਣ ਲੱਗ ਜਾਏਗਾ ਵੀ ਤੂੰ ਇੱਥੇ ਕਿਵੇਂ ਬੈਠਾ, ਤੂੰ ਰਜਿਸਟਰੀ ਦਿਖਾ। ਤੂੰ ਲੋਕਾਂ ਨੂੰ ਪੁੱਛਦਾ ਰਜਿਸਟਰੀ ਦਿਖਾ, ਤੂੰ ਕੌਣ ਹੁੰਦਾ ਪੁੱਛਣ ਵਾਲਾ ਓਏ? ਤੇਰੀ ਅਥਾਰਟੀ ਕੀ ਹੈ? ਤੈਨੂੰ ਕਿਹਨੇ ਅਥਾਰਟੀ ਦੇਤੀ? ਪਹਿਲਾਂ ਤੁਸੀਂ ਕਤਲ ਕਰੋ, ਫਿਰ ਤੁਸੀਂ ਨਜਾਇਜ਼ ਕਬਜ਼ੇ ਕਰੋ। ਜੇ ਕੋਈ ਬੋਲਦਾ ਤੁਸੀਂ ਕਹਿੰਦੇ ਹੋ ਵੀ ਕਿ ਉਹ ਬੋਲੇ ਵੀ ਨਾ। ਜਿੱਥੇ ਜਿੱਥੇ ਜੋ ਜੋ ਵੀ ਤੂੰ ਕੁਝ ਕਰਦਾ ਨਾ, ਮੈਨੂੰ ਤੇਰੇ ਸਾਰੇ ਕਾਲੇ ਧੰਦੇ ਪਤਾ ਵੀ ਕਿਹਦੇ ਨਾਲ ਮਿਲ ਮਿਲ ਕੇ ਤੂੰ ਕੀ ਕੀ ਵੇਚਦਾ ਇੱਥੇ। ਤੇ ਜਿਹੜਾ ਜਿਹੜਾ ਉੱਥੇ ਆ ਕੇ।